ਵਾਹਿਗੁਰੂ ਜੀ ਕੀ ਫਤਿਹ। ਸਭ ਨੂੰ ਪਹਿਲਾਂ ਸਰਪੰਚ ਸਾਹਿਬ ਦਾ ਧੰਨਵਾਦ, ਰੇਲੂ ਜੀ ਦਾ, ਕਿ ਬੜਾ ਵਧੀਆ ਫੈਸਲਾ। ਕੱਲ੍ਹ ਇਹਨਾਂ ਨੇ ਫੋਨ ਕਰਿਆ ਕਿ ਮੰਤਰੀ ਸਾਹਿਬ ਨੇ ਘਰ ਆਉਣਾ ਹੈ। ਮੈਂ ਕਿਹਾ ਸੌਖਾ ਹੈ, ਕਈ ਵਾਰੀ ਬੰਦਾ ਵੈਸੇ ਵੀ ਆ ਜਾਂਦਾ ਹੈ ਵੀ ਚਲੋ ਕੋਈ ਐਸੀ ਗੱਲ ਹੁੰਦੀ ਹੈ ਵੀ ਆਉਣਾ ਹੀ ਆਉਣਾ ਹੈ। ਨਹੀਂ, ਕਹਿੰਦੇ ਯਾਰ ਅਸੀਂ ਤੁਹਾਡੇ ਨਾਲ ਜੁਆਇਨ ਕਰਨ ਲੱਗੇ ਹਾਂ। ਰਾਣੇ ਦਾ ਨੰਬਰ ਲਿਆ ਤੇ ਕਹਿੰਦੇ ਸਰਪੰਚ ਸਾਹਿਬ ਦਾ ਨੰਬਰ ਵੀ ਦੇ ਦਿਓ। ਤੇ ਬੜੀ ਖੁਸ਼ੀ ਹੋਈ ਕਿ ਵਧੀਆ ਪਰਿਵਾਰ, ਵਧੀਆ ਬੰਦੇ ਜਿਹੜੇ ਕੰਮ ਕਰਨ ਵਾਲੇ ਨੇ, ਜਿਨ੍ਹਾਂ ਦੇ ਜਿਵੇਂ ਬਾਈ ਭੋਲੇ ਨੇ ਕਿਹਾ, ਜਿਹੜੇ ਕਿ ਪੁਰਾਣੇ ਅਰੋੜਾ ਪਰਿਵਾਰ ਨਾਲ ਜੁੜਿਆ ਹੋਇਆ ਪਰਿਵਾਰ ਹੈ, ਜਿਨ੍ਹਾਂ ਦਾ ਆਪਣਾ ਪਰਿਵਾਰ ਹੈ। ਮੈਂ ਕਹਿ ਸਕਦਾ ਕਿ ਬਾਬੂ ਭਗਵਾਨ ਦਾਸ ਜੀ ਨਾਲ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਮੰਤਰੀ ਅਮਨ ਅਰੋੜਾ ਜੀ ਨਾਲ ਇਹਨਾਂ ਦਾ ਬਹੁਤ ਵੱਡਾ ਪਹਿਲਾਂ ਤੋਂ ਸੰਬੰਧ ਰਿਹਾ ਹੈ। ਮੈਂ ਆਸ ਕਰਦਾ ਕਿ ਅੱਗੇ ਨੂੰ ਵੀ ਇਹ ਪਰਿਵਾਰ ਜਿਹੜਾ ਹੈਗਾ ਇਹਨਾਂ ਦੇ ਨਾਲ ਖੜੂਗਾ, ਆਮ ਆਦਮੀ ਪਾਰਟੀ ਦੇ ਨਾਲ ਖੜੂਗਾ। ਫਿਰ ਦੁਬਾਰਾ ਸਾਰੀ ਸੰਗਤ ਦਾ ਧੰਨਵਾਦ, ਮੰਤਰੀ ਸਾਹਿਬ ਦਾ ਧੰਨਵਾਦ ਕਿ ਆਪਣਾ ਟਾਈਮ ਤੁਸੀਂ ਕੱਢ ਕੇ ਸਾਡੇ ਪਿੰਡ ਨੂੰ ਨਵਾਜਿਆ। ਇੰਨਾ ਕੁਛ ਕਹਿੰਦਾ ਖਿਮਾ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।